ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲਓ ਜੀ, ਅੱਜ ਦੀ ਜਿਹੜੀ ਵੀਡੀਓ, ਇਹ ਵੀਡੀਓ ਜੀ ਦੋ ਮਹੀਨੇ ਪੁਰਾਣੀ, ਜਦੋਂ ਮੈਂ ਆਪਣੇ ਨਾਨਕਿਆਂ ਨੂੰ ਗਈ ਸੀ ਸ਼ਾਹਬਾਦ ਮਾਰਕੰਡਾ, ਤੇ ਇੱਕ ਵੀਡੀਓ ਬਣਾ ਕੇ ਪਾਤੀ ਜਦੋਂ ਮੈਂ ਆਪਣੀ ਮਾਸੀ ਦੇ ਕੁੜੀ ਦੇ ਗਈ ਸੀ, ਫਿਰ ਵਾਪਸ ਆਉਂਦਿਆਂ ਨੇ ਨਹੀਂ ਬਣਾਈ, ਤੇ ਬਸ ਟਾਈਮ ਹੀ ਨਹੀਂ ਲੱਗਾ, ਕੁਛ ਪਰਮ ਵੀ ਨਹੀਂ ਸੀ ਫ੍ਰੀ, ਉਹਦੇ ਪੇਪਰ ਚੱਲ ਰਹੇ ਸੀਗੇ। ਤੇ ਅੱਜ ਹੁਣ ਮੈਨੂੰ ਯਾਦ ਆਇਆ, ਮੈਂ ਕਿਹਾ ਕਿਉਂ ਨਾ ਉਹ ਵੀ ਵੀਡੀਓ ਪਾਈਆਂ ਜਾਣ। ਤੇ
ਟ੍ਰੇਨ ਤੇ ਆਈਏ?
ਨਾ।
ਹੈਂ?
ਬੱਸ ਤੇ ਹੀ।
ਅੱਛਾ, ਇਹ ਹੁਣ ਤੇਰੇ ਕਰਦਾ ਆਇਆ ਤੇ ਗਿਆ ਬਸ।
ਹੈਂ। ਲਓ ਜੀ, ਪਹੁੰਚ ਗਏ ਅਸੀਂ ਨਾਨਕਿਆਂ ਦੇ ਘਰ, ਤੇ ਮਾਮਾ ਜੀ ਦੀ ਬਹੂ ਪੁੱਛ ਰਹੀ ਆ, ਕਹਿੰਦੀ ਬੱਸ ਤੇ ਇੱਕ ਟ੍ਰੇਨ ਤੇ? ਮੈਂ ਕਿਹਾ ਬੱਸ ਤੇ ਹੀ ਆਈ ਆ। ਤੇ ਕਮੀ ਤਾਂ ਬਹੁਤ ਮਹਿਸੂਸ ਹੁੰਦੀ ਮਾਮਾ ਮਾਮੀ ਜੀ ਦੀ, ਤੇ ਨਾਨੀ ਨੂੰ ਤਾਂ ਪੂਰੀ ਹੋਈ ਨੂੰ ਹੋ ਗਏ ਆ ਤੇਤੀ ਚੌਂਤੀ ਸਾਲ, ਤੇ ਹੁਣ ਮਾਮਾ ਮਾਮੀ ਨੂੰ ਵੀ ਕਾਫੀ ਟਾਈਮ ਹੋ ਗਿਆ। ਅਰਮਾਨ ਛੋਟਾ ਜਿਹਾ ਸੀ ਜਦੋਂ ਮਾਮੀ ਜੀ ਪੂਰੇ ਹੋ ਗਏ ਸੀਗੇ, ਦਸ ਕੁ ਸਾਲ ਹੋ ਗਏ, ਤਾਂ ਮਾਮਾ ਜੀ ਨੂੰ ਤਾਂ ਹੋ ਗਿਆ ਪੱਚੀ ਛੱਬੀ ਸਾਲ। ਉਦੋਂ ਮੇਰੀ ਵੱਡੀ ਬੇਟੀ ਛੋਟੀ ਜਿਹੀ ਸੀ, ਮੈਂ ਇੱਥੇ ਸੀ ਜਦੋਂ ਮੇਰੇ ਮਾਮਾ ਜੀ ਪੂਰੇ ਹੋਏ ਆ। ਤੇ ਚਲੋ ਇੱਦਾਂ ਵੀ ਮਾਮਾ ਜੀ ਦੇ ਜਿਹੜੇ ਬੇਟਾ ਤੇ ਬਹੂ ਆ, ਬਹੁਤ ਪਿਆਰ ਕਰਦੇ, ਕਮੀ ਨਹੀਂ ਮਹਿਸੂਸ ਹੋਣ ਦਿੰਦੇ ਮਾਮਾ ਮਾਮੀ ਦੀ। ਤੇ ਰੋਜ਼ ਫੋਨ ਕਰਦੇ ਸੀ ਵੀ ਤੂੰ ਆ, ਅਰਮਾਨ ਨੂੰ ਲੈ ਕੇ ਆ। ਤੇ ਹੁਣ ਮੈਂ ਆਈ ਤੇ ਬੱਸ ਤੋਂ ਉਤਰੀ ਸੀ ਤਾਂ ਮੂਹਰੇ ਹੀ ਖੜਾ ਸੀ ਮਾਮੇ ਦਾ ਮੁੰਡਾ, ਕੋਲੇ ਘਰ ਆ, ਵਿਆਹ ਚੱਲਾ ਸੀਗਾ, ਤੇ ਮੇਰੇ ਤੋਂ ਬੈਗ ਫੜਿਆ ਦਵਾ ਸੱਟ, ਉਹ ਐਕਟਿਵਾ ਦੇ ਮੂਹਰੇ ਰੱਖਿਆ ਤੇ ਅਰਮਾਨ ਨੂੰ ਪਿੱਛੇ ਬਿਠਾ ਲਿਆ, ਕਹਿੰਦਾ ਚੱਲ ਤੈਨੂੰ ਪਹਿਲਾਂ ਵਿਆਹ ਘੁਮਾ ਕੇ ਲਿਆਉਣਾ ਹੈ। ਤੇ ਬੱਸ ਤੋਂ ਉਤਰਦੇ ਨੂੰ ਵਿਆਹ ਤੇ ਲੈ ਗਿਆ। ਤੇ ਹੁਣ ਇਹ ਭਰਜਾਈ ਮੇਰੀ ਕਹਿ ਰਹੀ ਹੈ, ਕਹਿੰਦੀ ਪਹਿਲਾਂ ਤਾਂ ਉਹਨੇ ਟਾਈਮ ਲਾ ਕੇ ਆਉਣਾ ਸੀ ਵਿਆਹ ਤੇ, ਬਈ ਹੁਣ ਤੂੰ ਆ ਗਈ, ਹੁਣ ਨਹੀਂ ਕਹਿੰਦੇ ਉਹਦਾ ਮਨ ਲੱਗਣਾ, ਉਹਨੇ ਆ ਜਾਣਾ ਛੇਤੀ। ਤੇ ਆਹ ਆ ਜੀ ਸਾਡੇ ਨਾਨਕਿਆਂ ਦਾ ਕਾਰੋਬਾਰ। ਤੇ
ਆਹ ਦੇਖੋ ਜੀ ਅਰਮਾਨ ਦੀਆਂ ਹਰਕਤਾਂ, ਅਰਮਾਨ ਵੱਲ ਦੇਖੋ, ਇਹਦਾ ਮੇਰੇ ਨਾਨਕੇ ਆ ਕੇ ਇੰਨਾ ਦਿਲ ਲੱਗਿਆ। ਮੈਂ ਕਿਹਾ ਕੱਲ੍ਹ ਨੂੰ ਜਾਣਾ, ਕਹਿੰਦਾ ਨਹੀਂ ਜਾਣਾ, ਪਾਪਾ ਨੂੰ ਫੋਨ ਕਰਦਾ ਆ। ਦੇਖੋ ਮਾਂ ਦੇ ਨਾਨਕੇ ਕਿਸੇ ਦਾ ਇੰਨਾ ਦਿਲ ਲੱਗਦਾ?
ਸਮੋਸੇ ਖਾਏਗਾ ਪੁੱਤਰ?
ਨਹੀਂ ਲਿਆਈ।
ਹਾਲੇ ਬੱਸ ਤੋਂ ਉਤਰਿਆ ਵੀ ਨਹੀਂ, ਮਾਮਾ ਘੁਮਾ ਵੀ ਲਿਆਇਆ ਇਹਨੂੰ। ਹਾਂ ਮਾਮੀ।
ਇੱਧਰ ਆ, ਮੇਰੇ ਕੋਲ ਆ ਜਾ, ਇੱਧਰ ਆ ਜਾ।
ਤੇ ਲਓ ਜੀ, ਹੁਣ ਅਸੀਂ ਅਰਮਾਨ ਦੀ ਡਿਮਾਂਡ ਤੇ ਪੀਂਦੇ ਹਾਂ ਚਾਹ।
ਉਹਨੂੰ ਵੀ ਪਤਾ ਵੀ ਮੈਂ
ਖਾਣਾ ਤੂੰ ਦੱਸ ਦੇ, ਉਹ ਹੀ ਬਣਾਓਗੇ। ਕਹਿੰਦਾ ਜਾ ਮੰਮੀ ਨੂੰ ਪੁੱਛ ਲਓ। ਮੈਂ ਕਿਹਾ ਮੰਮੀ ਨੂੰ ਨਹੀਂ, ਅਸੀਂ ਪੁੱਛਣਾ, ਇਕੱਠੇ ਦੇਖਦੇ ਆ।
ਚਾਹ ਪਾਣੀ ਪੀਣ ਤੋਂ ਬਾਅਦ ਹੁਣ ਅਸੀਂ ਜਾਵਾਂਗੇ ਜੀ ਸੰਤ ਦਲੇਰ ਸਿੰਘ ਜੀ ਦੀ ਕੁਟੀਆ ਦਰਸ਼ਨ ਕਰਨ, ਤੇ ਜਿਨ੍ਹਾਂ ਦਾ ਕਿ ਜਨਮ ਸਥਾਨ ਸਾਡੇ ਇਲਾਕੇ ਦੇ ਪਿੰਡ ਟੁੱਟਮਜਾਰਾ 'ਚ ਆ। ਟੁੱਟਮਜਾਰਾ ਪਿੰਡ ਦੇ ਵਿੱਚ ਵੀ ਸੇਮ ਜਿੱਦਾਂ ਕੁਟੀਆ ਇੱਥੇ ਸ਼ਾਹਬਾਦ ਮਾਰਕੰਡਾ ਬਣੀ, ਉੱਦਾਂ ਹੀ ਟੁੱਟਮਜਾਰੇ ਵੀ ਬਣੀ ਵਾ। ਤੇ ਬਹੁਤ ਦੂਰੋਂ ਦੂਰੋਂ ਸ਼ਰਧਾਲੂ ਆਉਂਦੇ ਆ ਇੱਥੇ ਦਰਸ਼ਨ ਕਰਨ ਵਾਸਤੇ। ਬਹੁਤ ਸਕੂਨ ਆਉਂਦਾ ਇਸ ਜਗ੍ਹਾ 'ਤੇ ਆ ਕੇ, ਬਿਲਕੁਲ ਸ਼ਾਂਤੀ। ਤੇ ਜਦੋਂ ਇੱਥੇ ਮੱਥਾ ਟੇਕਦੇ ਆ ਤਾਂ ਕੋਈ ਪੈਸਾ ਨਹੀਂ ਚੜ੍ਹਦਾ, ਫਰੂਟ ਹੀ ਚੜ੍ਹਦਾ ਅਤੇ ਫਰੂਟ ਦਾ ਹੀ ਪ੍ਰਸ਼ਾਦ ਮਿਲਦਾ ਹੈ। ਅਤੇ ਇਸ ਲਈ ਮੈਂ ਇੱਥੋਂ ਫਰੂਟ ਲਊਂਗੀ ਅਤੇ ਫਿਰ ਅਸੀਂ ਅੰਦਰ ਦਰਸ਼ਨ ਕਰਨ ਲਈ ਜਾਵਾਂਗੇ। ਅਤੇ ਇੱਥੇ ਜਿੱਦਾਂ ਅਤੇ ਇੱਥੇ ਬੀਬੀਆਂ ਲਈ ਅਲੱਗ ਮੱਥਾ ਟੇਕਣ ਨੂੰ ਜਗ੍ਹਾ ਬਣੀ ਹੋਆ ਅਤੇ ਭਾਈਆਂ ਲਈ ਅਲੱਗ ਆ। ਅਤੇ ਬਿਲਕੁਲ ਸ਼ਾਂਤ, ਨਾ ਕੋਈ ਰੌਲਾ ਨਾ ਕੋਈ ਰੱਪਾ, ਬਹੁਤ ਸਕੂਨ ਮਿਲਦਾ ਇੱਥੇ ਆ ਕੇ।
ਇੱਥੇ ਚੁੱਪ, ਇੱਥੇ ਮੁੰਡਿਆਂ ਨੂੰ ਕਾਕਾ ਜੁਦੇ ਜਾਣਾ ਪੈਣਾ ਆ।
ਇਹ ਮੰਮੀ ਸਿਰ ਤੇ ਚੁੰਨੀ ਲੈ ਕੇ ਲੁਕ ਲਾ।
ਅੱਛਾ,
ਵਾਲ ਖੋਲ ਕੇ ਕੁੜੀ ਬਣ।
ਮੱਥਾ ਟੇਕ ਕੇ ਜਦੋਂ ਅਸੀਂ ਵਾਪਸ ਆਏ ਤੇ ਅਰਮਾਨ ਕਹਿੰਦਾ ਮੇਰਾ ਹਾਲੇ ਮਨ ਨਹੀਂ ਭਰਿਆ, ਮੈਂ ਹਾਲੇ ਹੋਰ ਘੁੰਮਣਾ ਆ। ਤੇ ਚਲੋ ਫਿਰ ਇਹਦੀ ਮਾਮੀ ਕਹਿੰਦੀ ਫੇਰ ਕੀ ਆ, ਸਾਡੇ ਕੋਲ ਟਾਈਮ ਬਹੁਤ ਆ, ਮਸੀਂ ਤਾਂ ਅਰਮਾਨ ਆਇਆ, ਇਹਨੂੰ ਅਸੀਂ ਸਾਰਾ ਅੱਜ ਅਸੀਂ ਇਹਦੀ ਮੰਮੀ ਦੇ ਨਾਨਕਿਆਂ ਦਾ ਸ਼ਹਿਰ ਘੁਮਾਵਾਂਗੇ। ਅਰਮਾਨ ਨੂੰ ਦਿਖਾਉਣਾ ਆਪਣੇ ਨਾਨਕਿਆਂ ਦਾ ਬਾਜ਼ਾਰ ਅੱਜ। ਅੱਜ ਜਦੋਂ ਮੈਂ ਅਰਮਾਨ ਨੂੰ ਇਹ ਬਾਜ਼ਾਰ ਦਿਖਾ ਰਹੀ ਸੀ ਤੇ ਆਪਣੇ ਬਚਪਨ ਦੀਆਂ ਵੀ ਬਹੁਤ ਸਾਰੀਆਂ ਯਾਦਾਂ ਤਾਜ਼ੀਆਂ ਹੋ ਗਈਆਂ, ਜਦੋਂ ਮੈਂ ਇਹਨੂੰ ਦੱਸਿਆ ਵੀ ਜਦੋਂ ਅਸੀਂ ਤੁਹਾਡੇ ਵਰਗੇ ਹੁੰਦੇ ਸੀ ਤਾਂ ਇੱਥੇ ਬਾਜ਼ਾਰ 'ਚ ਆਈਦਾ ਹੁੰਦਾ ਸੀ ਆਪਣੀ ਮਾਮੀ ਦੇ ਨਾਲ ਅਤੇ ਮਾਮੇ ਦੀ ਬੇਟੀ ਦੇ ਨਾਲ। ਬਹੁਤ ਵਧੀਆ ਬਚਪਨ ਬੀਤਿਆ ਸਾਡਾ ਅਤੇ ਬੱਚੇ ਬਹੁਤ ਖੁਸ਼ ਹੋ ਰਹੇ ਸੀ, ਮਾਮਾ ਜੀ ਦੀ ਪੋਤੀ ਵੀ। ਅਤੇ ਆਹ ਲਓ ਜੀ, ਹੁਣ ਅਸੀਂ ਆ ਗਏ ਹਾਂ ਜਗਾਧਰੀ ਵਾਲੀ ਖੂਹੀ 'ਤੇ ਚਾਟ ਖਾਣ। ਇਹ ਬਹੁਤ ਪੁਰਾਣੀ ਜਗ੍ਹਾ ਆ ਜਿੱਥੇ ਦੀ ਬਹੁਤ ਮਸ਼ਹੂਰ ਆ ਆਪਣੇ ਗੋਲ ਗੱਪੇ ਚਾਟ। ਅਤੇ ਮੈਂ ਅਰਮਾਨ ਨਾਲ ਪ੍ਰੋਮਿਸ ਕੀਤਾ ਸੀ, ਮੈਂ ਕਿਹਾ ਜਦੋਂ ਵੀ ਮੈਂ ਆਪਣੇ ਨਾਨਕਿਆਂ ਨੂੰ ਗਈ ਤੈਨੂੰ ਮੈਂ ਜਗਾਧਰੀ ਵਾਲੀ ਖੂਹੀ 'ਤੇ ਜ਼ਰੂਰ ਖਿਲਾਊਂਗੀ। ਅਤੇ ਵਾਕਈ ਬਹੁਤ ਮਸ਼ਹੂਰ ਆ, ਜਦੋਂ ਵੀ ਅਸੀਂ ਬਚਪਨ ਤੋਂ ਜਦੋਂ ਵੀ ਇੱਥੇ ਆਈਏ ਤਾਂ ਜ਼ਰੂਰ ਇੱਥੇ ਗੋਲ ਗੱਪੇ ਚਾਟ ਖਾਈ ਦੀ। ਅਤੇ ਗੋਲ ਗੱਪੇ ਚਾਟ ਇੰਜੋਏ ਕਰਨ ਤੋਂ ਬਾਅਦ ਫਿਰ ਛੋਟੀ ਮੋਟੀ ਸ਼ੋਪਿੰਗ ਹੋਰ ਕੀਤੀ ਅਤੇ ਫਿਰ ਅਸੀਂ ਲਏ ਪਾਪੜ, ਜਿਹੜੀ ਕਿ ਮੈਂ ਇੱਕ ਦਿਨ ਵੀਡੀਓ ਵੀ ਬਣਾਈ ਸੀ, ਮੀਂਹ ਪੈਂਦੇ 'ਚ ਅਸੀਂ ਚਾਹ ਨਾਲ ਤਲ ਕੇ ਖਾਧੇ ਸੀ ਅਤੇ ਬਹੁਤ ਮਸ਼ਹੂਰ ਹੈ ਇੱਥੇ ਦੇ। ਜਦੋਂ ਮੇਰੀ ਨਾਨੀ ਮਾਮੀ ਦਾ ਸਮਾਂ ਸੀ ਉਦੋਂ ਤਾਂ ਉਹ ਉਹਨਾਂ ਨੇ ਘਰੋਂ ਚੌਲ ਦੇ ਜਾਣੇ ਤਾਂ ਦੂਜੇ ਤੀਜੇ ਦਿਨ ਉਹਨਾਂ ਨੇ ਪਾਪੜ ਬਣਾ ਦੇਣੇ ਤਾਂ ਲੈ ਜਾਣੇ, ਪਰ ਹੁਣ ਉਹ ਸਮਾਂ ਨਹੀਂ ਹੈਗਾ, ਹੁਣ ਤਾਂ ਚਲੋ ਪੈਸੇ ਦੇ ਕੇ ਪਾਪੜ ਲੈ ਲਈਦੇ ਆ। ਅਤੇ ਉੱਥੇ ਦੀ ਵੀਡੀਓ ਨਹੀਂ ਬਣਾਈ ਹੈਗੀ ਮੈਂ, ਕਿਉਂਕਿ ਉਹ ਗਲੀਆਂ ਦੇ ਵਿੱਚ ਸੀਗੇ ਘਰ ਅਤੇ ਵੀਡੀਓ ਤਾਂ ਹੋਰ ਵੀ ਬਹੁਤ ਨਹੀਂ ਬਣੀਆਂ। ਇੰਜੋਏ ਬਹੁਤ ਕੀਤਾ, ਇੰਨਾ ਨਹੀਂ ਸੀਗਾ ਵੀ ਅਸੀਂ ਵੀਡੀਓ ਵੀ ਬਣਾ ਲਈਏ। ਅਤੇ ਠੀਕ ਹੈ ਜੀ, ਅੱਜ ਦੇ ਲਈ ਇੰਨਾ ਹੀ ਅਤੇ ਬਾਕੀ ਵੀਡੀਓ ਬਾਕੀ ਗੱਲਾਂ ਅਸੀਂ ਅਗਲੀ ਵੀਡੀਓ 'ਚ ਕਰਾਂਗੇ, ਹਾਲੇ ਹੋਰ ਵੀ ਵੀਡੀਓ ਆ ਬਣਾਉਣ ਵਾਲੇ। ਅਤੇ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਇੰਨੀ ਕੁ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ। ਹੱਸਦੇ ਵਸਦੇ ਰਹੋ ਜੀ ਅਤੇ ਕਮੈਂਟ ਕਰਿਓ ਤੁਹਾਨੂੰ ਕਿੱਦਾਂ ਦੀ ਲੱਗੀ ਮੇਰੀ ਵੀਡੀਓ।